ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਚਿੱਠੀਆਂ ਘੱਲੀਆਂ ਜੀ, ਸੰਗਤਾਂ ਦੂਰੋਂ ਦੂਰੋਂ ਅਨੰਦਪੁਰ ਸਾਹਿਬ 'ਚ ਆਈਆਂ। ਕਿਧਰੇ ਢਾਡੀ ਉੱਚੀ ਹੇਕਾ ਲਾ ਕੇ ਗਾਵਦੇ, ਕਿਧਰੇ ਢਾਡੀ, ਕਿਧਰੇ ਢਾਡੀ ਉੱਚੀ ਹੇਕਾ ਲਾ ਕੇ ਗਾਵਦੇ, ਮਾਤਾ ਗੁਜਰੀ ਜੀ ਦੇ ਲਾਲ ਦੀਆਂ ਵਡਿਆਈਆਂ। ਸਾਰੇ ਅਨੰਦਪੁਰ ਸਾਹਿਬ 'ਚ ਜਗਮਗ ਜਗਮਗ ਹੋ ਰਹੀ ਏ ਸੰਗਤੇ, ਚਾਰੇ ਪਾਸੇ ਵੇਖੋ ਹੋਈਆਂ ਨੇ ਰੁਸ਼ਨਾਈਆਂ। ਹੋਲਾ ਮਹੱਲਾ ਆ ਗਿਆ ਅਨੰਦਪੁਰ ਬਾਜਾਂ ਵਾਲੇ ਦਾ, ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਚਿੱਠੀਆਂ ਘੱਲੀਆਂ ਜੀ, ਸੰਗਤਾਂ ਦੂਰੋਂ ਦੂਰੋਂ ਅਨੰਦਪੁਰ ਸਾਹਿਬ 'ਚ ਆਈਆਂ। ਕਿਧਰੇ ਢਾਡੀ ਉੱਚੀ ਹੇਕਾ ਲਾ ਕੇ ਗਾਵਦੇ, ਕਿਧਰੇ ਢਾਡੀ, ਕਿਧਰੇ ਢਾਡੀ ਉੱਚੀ ਹੇਕਾ ਲਾ ਕੇ ਗਾਵਦੇ, ਮਾਤਾ ਗੁਜਰੀ।
ਖਾਲਸਾ ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹਨੂੰ ਲੰਗਰ ਨੂੰ ਕੋਈ ਘੱਟੋ ਘੱਟ ਨਹੀਂ ਆ ਤੀਹ ਪੈਂਤੀ ਸਾਲ ਹੋ ਗਏ ਆ ਲੰਗਰ ਲੱਗਦੇ ਨੂੰ। ਤੇ ਇਹ ਲੰਗਰ ਸਾਰੇ ਆਪਣੇ ਵਰਲਡ ਤੇ ਪਤਾ ਲੱਗ ਗਿਆ ਵੀ ਲੰਗਰ ਲੱਗਦਾ।
ਤੇ ਵੇਖੋ ਜੀ, ਆਪਾਂ ਸਾਰੀ ਸਾਧ ਸੰਗਤ ਦੇ ਨਾਲ ਰਲ ਕੇ ਉਗਰਾਹੀ ਇਕੱਠੀ ਕਰਕੇ, ਸੇਵਾ ਇਕੱਠੀ ਕਰਕੇ ਫਿਰ ਇਹ ਜਿਹੜਾ ਲੰਗਰ ਆ ਇਹ ਲਗਾਇਆ ਜਾਂਦਾ। ਬਾਕੀ ਆਹ ਵੇਖੋ, ਸਾਡੇ ਨਾਲ ਨੌਜਵਾਨ ਬੱਚੇ, ਇਹ ਸਾਡਾ ਪੂਰਾ ਸਾਥ ਦਿੰਦੇ ਆ। ਤੇ ਸਾਡਾ ਸਾਬਕਾ ਸਰਪੰਚ ਗੋਰਾ ਸਾਹਿਬ, ਉਹ ਮੁਖੀ ਲੰਗਰ ਦਾ। ਬਾਕੀ ਇਹ ਆਪਣੀ ਸਾਧ ਸੰਗਤ ਦੇ ਨਾਲ ਲੰਗਰ ਬਹੁਤ ਧੁੰਮ ਧਾਮ ਨਾਲ ਲੱਗਾ ਰਹਿੰਦਾ, ਸਾਰੀ ਸਾਰੀ ਦਿਹਾੜੀ, ਸਾਰਾ ਸਾਰਾ ਦਿਨ। ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਲੰਗਰ ਪੱਕਦਾ, ਬਹੁਤ ਵਧੀਆ ਲੰਗਰ ਛਕਾਇਆ ਜਾਂਦਾ। ਲੰਗਰ ਦੇ ਵਿੱਚ ਵੇਖੋ ਜੀ, ਅੱਜ ਮਟਰ ਪਨੀਰ ਸਬਜ਼ੀ, ਦਾਲ ਫੁਲਕਾ, ਇਹ ਜਲੇਬੀ, ਚੌਲ, ਇਸ ਤਰ੍ਹਾਂ ਕਰਕੇ ਰੋਜ਼ ਹੀ ਇਸ ਤਰ੍ਹਾਂ ਹੀ ਬਣਦਾ ਹੈ ਤੇ ਰੋਜ਼ ਛਕਾਇਆ ਜਾਂਦਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹਿ ਦਿਲੋਂ ਧੰਨਵਾਦੀ ਹਾਂ ਅਸੀਂ ਗੁਰੂ ਪਿਆਰੀ ਸਾਧ ਸੰਗਤ ਦਾ ਕਿ ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੋਲੇ ਮਹੱਲੇ ਵਾਸਤੇ, ਹੋਲੇ ਮਹੱਲੇ ਦੇ ਸੰਬੰਧ ਵਿੱਚ ਜੋ ਗੁਰੂ ਕੇ ਲੰਗਰ ਲਾਏ ਨੇ। ਮੈਂ ਗੁਰਵਿੰਦਰ ਸਿੰਘ, ਸਾਬਕਾ ਸਰਪੰਚ ਰਣਜੀਤ ਵਿਹਾਰ ਵਰਕਾ ਰੋਡ ਤੋਂ। ਹਰ ਸਾਲ ਸੰਗਤਾਂ ਬਹੁਤ ਜ਼ਿਆਦਾ ਸਹਿਯੋਗ ਕਰਦੀਆਂ ਤੇ ਇਸੇ ਤਰ੍ਹਾਂ ਹੀ ਕਰਦੀਆਂ ਰਹਿਣਗੀਆਂ। ਤੇ ਮੈਂ ਚਾਹੁੰਦਾ ਕਿ ਸੰਗਤਾਂ ਦਾ ਸਹਿਯੋਗ ਇੰਨਾ ਕੁ ਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇੱਥੇ ਰਣਜੀਤ ਵਿਹਾਰ ਇਹ ਸਾਡਾ ਇਹ ਇੱਕੀਵਾਂ ਲੰਗਰ ਆ, ਇੱਕੀ ਸਾਲ ਇਹਨਾਂ ਸੰਗਤਾਂ ਨੂੰ ਲੰਗਰ ਲਾਉਂਦਿਆਂ ਹੋ ਗਏ ਨੇ ਤੇ ਬਹੁਤ ਹੀ ਉਤਸ਼ਾਹ ਹੁੰਦਾ, ਜਿੱਦਾਂ ਵਿਆਹ ਦਾ ਚਾਅ ਹੁੰਦਾ, ਇਸੇ ਤਰ੍ਹਾਂ ਸਾਨੂੰ ਇਹ ਲੰਗਰ ਦਾ ਉਤਸ਼ਾਹ ਹੁੰਦਾ ਕਿ ਅਸੀਂ ਸੰਗਤਾਂ ਦੀ ਸੇਵਾ ਕਰ ਸਕੀਏ ਤੇ ਸੰਗਤਾਂ ਦੇ ਜੋੜੇ ਚਾੜ੍ਹ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sachi Suchi Gurbani Ate Gurmat Vichar.